ਸੋਰਠ ਮਹੱਲਾ ਪੰਜਵਾਂ। ਐਥੈ ਓਥੈ ਰਖਵਾਲਾ।
ਇਸ ਲੋਕ 'ਚ ਵੀ ਪਰਮੇਸ਼ਰ ਭਾਈ ਰੱਖਿਆ ਕਰਨ ਵਾਲਾ ਹੈ ਅਤੇ ਉੱਥੇ ਪਰਲੋਕ 'ਚ ਵੀ ਰੱਖਿਆ ਕਰਨ ਵਾਲਾ ਹੈ।
ਪ੍ਰਭ ਸਤਿਗੁਰ ਦੀਨ ਦਿਆਲਾ।
ਉਹ ਪ੍ਰਭੂ ਵੀ ਆਪ ਹੈ, ਸਤਿਗੁਰੂ ਨਾਨਕ ਰੂਪ ਵੀ ਆਪ ਹੈ, ਗਰੀਬਾਂ ਤੇ ਦਿਆਲਤਾ ਕਰਨ ਵਾਲਾ ਵੀ ਆਪ ਰੱਖ ਕੇ
ਦਾਸ ਆਪਣੇ ਆਪ ਰਾਖੇ।
ਆਪ ਦੇ ਸੇਵਕਾਂ ਨੂੰ ਆਪ ਹੀ ਸੱਚੇ ਪਾਤਸ਼ਾਹ ਰੱਖ ਲਿਆ ਹੈ।
ਘਟ ਘਟ ਸ਼ਬਦ ਸੁਭਾਖੇ।
ਘਟਾਂ ਘਟਾਂ ਜੋ ਉਸ ਪਰਮੇਸ਼ਰ ਦਾ ਸ਼ਬਦ ਜੋ ਹੁਕਮ ਹੈ ਉਹ ਸ੍ਰੇਸ਼ਟ ਭਾਸ਼ਾ ਦੇ ਨਾਲ ਉਚਾਰਦੇ, ਸਭ ਜੀਅ ਜੰਤ ਉਸ ਨੂੰ ਉਚਾਰਦੇ ਘਟਾਂ ਘਟਾਂ 'ਚ। ਉਹ ਘਟਾਂ ਘਟਾਂ 'ਚ ਸ਼ਬਦ ਬ੍ਰਹਮ ਸ੍ਰੇਸ਼ਟ ਸਭ ਦੇ ਅੰਦਰ ਭਾਖਿਆ ਦੇ ਰਿਹਾ, ਸਭ ਦੇ ਅੰਦਰ ਰਾਏ ਦੇ ਰਿਹਾ ਕਿ ਮਾੜੇ ਕੰਮ ਹੈ ਜੇ ਕਰੇਗਾ, ਇਹ ਚੰਗੇ ਕੰਮ ਹੈ ਜੋ ਕਰੇਗਾ। ਕਿਉਂ ਪੁੰਨ ਪਾਪ ਦਾ ਗਿਆਨ ਦੇ ਰਿਹਾ ਸਾਰਿਆਂ ਦੇ ਅੰਦਰ ਸ਼ਬਦ ਬ੍ਰਹਮ ਸ੍ਰੇਸ਼ਟ ਭਾਖਾ ਨੂੰ ਉਚਾਰਨ ਕਰ ਰਿਹਾ ਹੈ। ਇਹ ਸ਼ਬਦ ਗੁਰਾਂ ਦਾ ਘਟਾਂ ਘਟਾਂ ਦੀ ਕਲਿਆਣ ਕਰਨ ਵਾਸਤੇ ਸ੍ਰੇਸ਼ਟ ਉਚਾਰਨ ਹੋ ਰਿਹਾ ਇਸ ਦਾ।
ਗੁਰ ਕੇ ਚਰਨ ਉਪਰ ਬਲ ਜਾਈ।
ਸਤਿਗੁਰੂ ਸਾਹਿਬ ਦੇ ਚਰਨਾਂ ਤੋਂ ਉੱਪਰ ਬਲਿਹਾਰ ਕੁਰਬਾਨ ਜਾਈਏ।
ਦਿਨ ਰੈਨ ਸਾਸ ਸਾਸ ਸਮਾਲੀ।
ਦਿਨ ਚੜ੍ਹੇ ਤੋਂ ਵੀ ਰਾਤ ਨੂੰ ਵੀ ਸਵਾਸ ਸਵਾਸ ਹਰ ਵਕਤ ਯਾਦ ਕਰਦੇ ਰਹੀਏ।
ਪੂਰਨ ਸਭਨੀ ਥਾਈ।
ਸਾਰੀਆਂ ਥਾਵਾਂ 'ਚ ਮਹਾਰਾਜ ਸਾਹਿਬ ਪੂਰਨ ਵਿਆਪਕ ਹੈ ਗਰੀਬ ਨਵਾਜ ਜੀ।
ਰਹਾਉ ਆਪ ਸਹਾਈ ਹੋਆ।
ਆਪ ਹੀ ਆਪ ਦੇ ਸੇਵਕਾਂ ਦਾ ਸਹਾਇਕ ਹੋਇਆ ਹੈ।
ਸੱਚੇ ਦਾ ਸੱਚਾ ਢੋਆ।
ਸੱਚੇ ਦਾਨ ਕਾ ਸੱਚੇ ਅਕਾਲ ਪੁਰਖ ਦਾ ਸੱਚਾ ਢੋਆ ਮਲਾਪ ਹੈ, ਸੱਚਾ ਢੋਆ ਆਸਰਾ ਹੈ।
ਤੇਰੀ ਭਗਤ ਵਡਿਆਈ।
ਹੇ ਮਹਾਰਾਜ, ਜਿਹੜੀ ਤੇਰੀ ਭਗਤੀ ਹੈ ਇਸ ਦੀ ਵਡਿਆਈ ਹੈ ਸਾਰੀ।
ਪਾਈ ਨਾਨਕ ਪ੍ਰਭ ਸਰਨਾਈ।
ਹੇ ਮਹਾਰਾਜ, ਆਪ ਦੀ ਸ਼ਰਨ ਪੈ ਕੇ ਪ੍ਰਭੂ ਜੀ ਪ੍ਰਾਪਤ ਕੀਤੀ। ਗੁਰੂ ਸਾਹਿਬ ਕਹਿੰਦੇ ਹੈ ਕਈਆਂ ਬੀੜਾਂ 'ਚ ਪਾਈ ਪਹਿਲਾਂ ਛਪਿਆ ਹੁੰਦਾ ਹੈ, ਤੇਰੀ ਭਗਤ ਵਡਿਆਈ ਪਾਈ ਨਾਨਕ ਪ੍ਰਭੂ ਸਰਣਾਈ, ਪਰ ਇਹੋ ਹੀ ਪਾਠ ਸੁੱਧ ਸਮਝਣਾ ਪਾਈ ਅਗਲੇ ਦੇ ਨਾਲ। ਤੇਰੀ ਭਗਤ ਦੀ ਵਡਿਆਈ ਭਗਤੀ ਕਰਕੇ ਮਹਾਰਾਜ ਵਡਿਆਈ ਪਾਈ ਦੀ ਹੈ। ਸਤਿਗੁਰੂ ਸਾਹਿਬ ਜੀ ਕਹਿੰਦੇ ਨੇ, ਹੇ ਪ੍ਰਭੂ ਆਪ ਦੀ ਸ਼ਰਨ ਲੈਣੇ ਕਰਕੇ।